ਮੁਕਤਸਰ ਸਾਹਿਬ ਪਿੰਡ ਪਪੋਕੇ ਟਾਹਲੀਵਾਲਾ ਸਾਹਿਬ ਦੇ ਲੋਕ ਇਸ ਵਕਤ ਬੇਬਸੀ ਦੀ ਜ਼ਿੰਦਗੀ ਜੀਣ ਨੂੰ ਮਜਬੂਰ ਨੇ। ਪਿਛਲੇ ਦਿਨੇ ਆਈ ਹੜ੍ਹਾਂ ਦੇ ਕਾਰਨ ਉਹ ਆਪਣਾ ਘਰ ਛੱਡ ਕੇ ਚਲੇ ਗਏ ਸੀ ਤੇ ਨਾ ਭੁੱਲਣਯੋਗ ਯਾਦਾਂ ਆਪਣੇ ਦਿਲ ਵਿੱਚ ਵਸਾ ਲਈਆਂ ਨੇ। ਹੁਣ ਜਦੋਂ ਉਹ ਘਰ ਪਰਤੇ ਤਾਂ ਉਹਨਾਂ ਨੇ ਇੱਕੋ ਆਵਾਜ਼ ਵਿੱਚ ਹੀ ਕਿਹਾ ਕਿ ਪ੍ਰਸ਼ਾਦੇ ਤਾਂ ਸਾਡੇ ਕੋਲ ਨਾ ਹੋਣ, ਪਰ ਸਿਰ ਤੇ ਛੱਤ ਦਾ ਜੁਗਾੜ ਕਰ ਦਿਓ, ਕਿਉਂਕਿ ਇਸ ਵਕਤ ਅਸੀਂ ਤਰਪਾਲਾਂ ਦੀ ਹੇਠ ਛੱਤ ਬਣਾ ਕੇ ਗੁਜ਼ਰ ਬਸਰ ਕਰ ਰਹੇ ਹਾਂ। ਕਿਸ ਤਰ੍ਹਾਂ ਕਰ ਰਹੇ ਨੇ ਪੀੜਤ ਆਪਣੀ ਗੁਹਾਰ, ਵੇਖੋ ਇਸ ਰ- ਰਿਪੋਰਟ ਦੇ ਨਾਲ।
ਹੈ, ਮੈਂ ਪਿੰਡ ਪੱਖੋ ਕੇ ਟਾਹਲੀ ਸਾਹਿਬ ਦੀ ਰਹਿਣ ਵਾਲੀ ਹਾਂ। ਭਾਜੀ, ਮੇਰਾ ਮਤਲਬ ਜਿੱਦਣ ਹੜ੍ਹ ਆਇਆ ਸੀ, ਬਹੁਤ ਨੁਕਸਾਨ ਹੋ ਗਿਆ ਵਾ, ਮਤਲਬ ਸਾਰਾ ਕੁਛ ਹੀ ਕੱਚਾ ਘਰ ਸੀ, ਛੱਤ ਵੀ ਡਿੱਗ ਗਈ ਆ। ਨਾ ਆਪਾਂ ਕੁਛ ਕੱਢ ਹੀ ਸਕੇ ਹਾਂ, ਨਾ ਬੱਚਿਆਂ ਦੇ ਕੱਪੜੇ ਵਗੈਰਾ, ਨਾ ਆਪਾਂ ਆਪਣਾ ਖਾਣ ਪੀਣ ਦਾ ਸਮਾਨ ਵੀ ਨਹੀਂ ਕੱਢ ਸਕ ਸਕੇ ਵੀ ਜਿਹੜਾ ਰਾਸ਼ਨ ਅੰਦਰ ਪਿਆ ਸੀ ਉਹੀ ਕੱਢ ਲਈਏ। ਬਸ ਆਪਾਂ ਬੱਚੇ ਲੈ ਕੇ ਬਾਹਰ ਚਲ ਗਏ ਹਾਂ। ਮੇਰੀ ਇਹੋ ਮੇਰਾ ਹੁਣ ਸ਼ਾ ਭਾਜੀ, ਇੱਥੇ ਨਾ ਨੌ ਨੌ ਫੁੱਟ ਪਾਣੀ ਸੀ।
ਭੈਣ ਜੀ, ਕਿੰਨਾ ਕੁ ਪਾਣੀ ਸੀ ਜਦੋਂ ਇੱਥੇ ਆਏ ਹੋ?
ਇੱਥੇ ਚਾਰ ਦਿਨ ਤੇ ਪਾਣੀ ਵੀ ਨਹੀਂ ਲੱਥਿਆ। ਇੱਦਾਂ ਹੀ ਜੱਟਾਂ ਦੇ ਘਰਾਂ ਦੇ ਉੱਥੇ ਬਿਠੇ ਰਹੇ ਦੁਕਾਨਾਂ ਦੇ ਬੱਚੇ ਲੈ।
ਫਿਰ ਗੁਜ਼ਾਰਾ ਕਿੱਦਾਂ ਕਰਦੇ ਰਹੇ?
ਗੁਜ਼ਾਰਾ ਫਿਰ ਕਿਸ਼ਤੀਆਂ 'ਤੇ, ਮਤਲਬ ਫੌਜੀ ਰਾਸ਼ਨ ਦੇ ਕੇ ਜਾਂਦੇ ਰਹੇ ਆ ਅਤੇ ਉਹ ਖਾਂਦੇ ਰਹੇ।
ਕੰਮ ਕੀ ਕਰਦੇ ਸੀ ਤੁਸੀਂ?
ਭਾਜੀ, ਦਿਹਾੜੀ ਲਾਉਂਦੇ, ਇੱਥੇ ਗੋਭੀ ਲੱਗਦੀ ਸੀ, ਬਸ ਦਿਹਾੜੀ ਜਾਂਦੇ ਹੁੰਦੇ ਸੀ।
ਹੁਣ ਫਿਰ ਗੁਜ਼ਾਰਾ ਕਿੱਦਾਂ?
ਹੁਣ ਭਾਜੀ ਇੱਦਾਂ ਰਾਸ਼ਨ ਦੇ ਕੇ ਜਾਂਦੇ, ਉਹ ਬੱਚਿਆਂ ਨੂੰ ਪਕਾ ਕੇ ਅਤੇ ਖਵਾਲੀ ਜਾਂਦੇ ਆ।
ਪਰ ਰਾਸ਼ਨ ਤੇ ਚਲੋ ਦੇਣ ਦੇ, ਪਰ ਮਕਾਨ ਕਿੱਦਾਂ ਬਣਨਾ?
ਹੁਣ ਭਾਜੀ ਮਕਾਨ ਇੱਦਾਂ ਹੀ ਆ ਹਜੇ, ਮਤਲਬ ਬੱਚਾ ਮੇਰਾ ਸੱਤ ਸਾਲ ਦਾ ਸੀ ਅਤੇ ਉਹ ਮੇਰੇ ਭੈਣ ਭਰਾਵਾਂ ਗਾੜੀ ਇਹੋ ਮੇਰੀ ਬੇਨਤੀ ਆ, ਮੇਰੀ ਮਦਦ ਕੀਤੀ ਜਾਵੇ। ਮੇਰਾ ਭਾਵੇਂ ਇੱਕ ਹੀ ਕਮਰਾ ਪਾ ਕੇ ਮੈਨੂੰ ਦੇ ਦਿਓ, ਮੈਂ ਆਪਣੇ ਬੱਚਿਆਂ ਬੱਚੇ ਲੈ ਕੇ ਆਪਣੇ ਘਰ ਬਹਿ ਸਕਾਂ।
ਭੈਣ ਜੀ, ਸਮਾਜ ਸੇਵਕ ਬਹੁਤ ਜ਼ਿਆਦਾ ਘੁੰਮਣ ਦੇ, ਪਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਕਿਉਂਕਿ ਬਹੁਤ ਸੇਵਾ ਕਰਦੇ ਪਏ ਲੋਕੀ, ਦਾਨ ਬਹੁਤ ਕਰਦੇ ਪਏ ਆ।
ਹਾਂਜੀ ਭਾਜੀ, ਦਾਨ ਕੱਪੜੇ ਵਗੈਰਾ ਵੀ ਦੇਣ ਡੇ, ਰਾਸ਼ਨ ਵੀ ਦੇਣ ਡੇ, ਸਾਰਾ ਕੁਛ ਦੇਣ ਡੇ ਆ। ਅਤੇ ਮੈਂ ਤਾਂ ਆਨੀ ਭਾਵੇਂ ਰਾਸ਼ਨ ਭਾਵੇਂ ਮੈਨੂੰ ਦਿਓ, ਭਾਵੇਂ ਨਾ ਦਿਓ, ਮੈਨੂੰ ਇੱਕ ਕਮਰਾ ਪਾ ਕੇ ਤੇ ਦੇ ਸਕੋ ਬਸ।
ਰਹਿਣ ਵਾਸਤੇ ਹੈ ਨਹੀਂ ਕੁਛ ਵੀ?
ਹਾਂਜੀ, ਰਹਿਣ ਵਾਸਤੇ ਨਹੀਂ ਆ, ਛੱਤ ਵੀ ਡਿੱਗ ਗਈ ਆ, ਆਪਣੇ ਵਿਹੜੇ 'ਚ ਤੰਬੂ ਲਾ ਕੇ ਬੈਠੇ ਆ ਬਸ।
ਦੇਖਿਆ ਜਾਏ ਤੇ ਮਹਿੰਗਾਈ ਦੇ ਦੌਰ 'ਚ ਇੱਕ ਕੰਮ ਵੀ ਗਿਆ ਹੱਥੋਂ, ਮਕਾਨ ਵੀ ਗਿਆ, ਤੇ ਫਿਰ ਗੁਜ਼ਾਰਾ ਕਿੱਦਾਂ ਕਰਨਾ?
ਹਾਂਜੀ। ਹਾਂਜੀ ਭਾਜੀ, ਇੱਦਾਂ ਹੀ ਆ, ਹੁਣ ਟਾਈਮ ਪਾਸ ਤਾਂ ਕਰਨਾ ਪੈਣਾ ਵਾ।
ਮੋਬਾਈਲ ਨੰਬਰ ਕੀ ਤੁਹਾਡਾ?
ਮੇਰਾ ਪਚਾਨਵੇਂ ਨੌ ਚੌਵੀ ਉੱਨੀ ਦੋ ਚੌਂਹਠ।
ਪ੍ਰਕਾਸ਼ ਜੀ।
ਕੀ ਕੰਮ ਕਰਦੇ ਹੋ?
ਦਿਹਾੜੀ ਦੱਪਾ ਜੀ।
ਜਦੋਂ ਪਾਣੀ ਆਇਆ, ਕੀ ਹਾਲਾਤ ਸੀ ਘਰ ਦੇ ਇੱਥੇ?
ਬਹੁਤ ਮਾੜੇ, ਨੌ ਫੁੱਟ ਪਾਣੀ ਆ ਗਿਆ, ਘਰ ਡੁੱਬਾ ਹੀ ਰਹੀ, ਜੱਟਾਂ ਘਰ ਜਾ ਕੇ ਫਿਰ ਰਾਤ ਕੱਟੀ ਆ।
ਹਾਂਜੀ। ਛੋਟੇ ਛੋਟੇ ਬੱਚੇ ਸੀ, ਜਦੋਂ ਪਾਣੀ ਦਾ ਪਤਾ ਲੱਗਾ ਫਿਰ ਕਿੱਦਾਂ ਨਿਕਲੇ ਬੈਠੇ?
ਬਹੁਤ ਔਖੇ ਨਿਕਲੇ ਆ ਜੀ, ਪਾਣੀ 'ਚੋਂ ਗਏ ਆ ਠੇਲੀ ਤੇ।
ਫਿਰ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਸੀ ਫਿਰ?
ਰੋਟੀ ਪਾਣੀ ਫੌਜੀ ਆਉਂਦੇ ਸੀ ਬੇੜੀ ਤੇ, ਤੇ ਉਹ ਥੋੜ੍ਹਾ ਬਹੁਤਾ ਬੱਚਿਆਂ ਨੂੰ ਦੇ ਜਾਂਦੇ ਸੀ ਕਿਸ਼ਤੀ।
ਨਿੱਕੇ ਨਿੱਕੇ ਬੱਚਿਆਂ ਨੂੰ ਕ- ਸੰਭਾਲਣਾ ਬੜਾ ਔਖਾ ਹੋ ਜਾਂਦਾ,
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿਉਂਕਿ ਮਕਾਨ ਵੀ ਢੱਠ ਗਿਆ ਤੁਹਾਡਾ ਤੇ।
ਮਕਾਨ ਵੀ ਗਿਆ ਭਾਜੀ, ਕੰਮਕਾਰ ਵੀ ਬੰਦ ਆ ਹੋ ਗਿਆ ਸਾਰਾ ਕੁਛ, ਦਿਹਾੜੀਦਾਰ ਬੰਦੇ ਹਾਂ।
ਕੰਮ ਕੰਮ ਕੀ ਕਰਦੇ ਸੀ ਤੁਸੀਂ?
ਆਹੋ, ਗੋਭੀ ਦਾ ਕੰਮ ਸੀ ਭਾਜੀ, ਦਿਹਾੜੀ ਲਾ ਲਈ ਦੀ ਸੀ ਤੇ ਖਾ ਲਈ ਦੀ ਸੀ।
ਯਾਰ ਕਿਤੇ ਗੋਭੀ ਵੀ ਗਈ?
ਹਾਂਜੀ, ਸਾਰਾ ਕੁਛ ਗਿਆ ਜੀ।
ਬੜਾ ਔਖਾ ਹੋ ਨਹੀਂ ਹੋ ਗਿਆ ਕੁਛ?
ਬਹੁਤ ਜ਼ਿਆਦਾ ਭਾਜੀ।
ਠੀਕ।